ਚੇਨਈ ਵਿੱਚ ਏਅਰ ਫੋਰਸ ਦੇ ਏਅਰ ਸ਼ੋਅ ਨੂੰ ਦੇਖਣ ਦੇ ਲਈ ਲੱਖਾਂ ਲੋਕ ਪਹੁੰਚੇ। ਇਸ ਦੌਰਾਨ ਉੱਥੇ ਅਫਰਾ ਤਫਰੀ ਮਚ ਗਈ। ਏਅਰ ਸ਼ੋਅ ਤੋਂ ਬਾਅਦ ਅਫਰਾ ਤਫਰੀ ਮਚਣ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਤੇ ਦੋ ਸੌ ਤੀਹ ਲੋਕਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। Limca book of world record ਦੇ ਵਿੱਚ ਨਾਮ ਦਰਜ ਕਰਾਉਣ ਦੇ ਮੁੱਖ ਉਦੇਸ਼ ਦੇ ਨਾਲ ਆਯੋਜਿਤ ਕੀਤੇ ਗਏ ਇਸ ਏਅਰ ਸ਼ੋਅ ਦੇ ਵਿੱਚ ਕਰੀਬ ਸੋਲਾਂ ਲੱਖ ਲੋਕ ਸ਼ਾਮਲ ਹੋਏ ਸੀ। ਸਵੇਰੇ ਗਿਆਰਾਂ ਵਜੇ ਇਹ ਏਅਰ ਸ਼ੋਅ ਸ਼ੁਰੂ ਹੋ ਚੁੱਕਿਆ ਸੀ ਤੇ ਦੁਪਹਿਰ ਇੱਕ ਵਜੇ ਤੱਕ ਚੱਲਿਆ। ਹਾਲਾਂਕਿ ਹਜ਼ਾਰਾਂ ਲੋਕ ਸਵੇਰੇ ਅੱਠ ਵਜੇ ਹੀ ਕੜਕਦੀ ਧੁੱਪ ਦੇ ਵਿੱਚ ਆਪਣੀ ਥਾਂ ਲੈਣ ਦੇ ਲਈ ਇਕੱਠੇ ਹੋਣਾ ਸ਼ੁਰੂ ਹੋ ਗਏ ਸੀ। ਭਾਰਤੀ ਵਾਯੂ ਸੈਨਾ ਦੇ ਬਾਨਵੇਂ ਸਾਲਾ ਵਰ੍ਹੇਗੰਢ ਮਨਾਉਣ ਦੇ ਲਈ ਚੇਨਈ ਦੇ ਵਿੱਚ ਏਅਰ ਸ਼ੋਅ ਰੱਖਿਆ ਗਿਆ ਸੀ। ਇਸ ਏਅਰ ਸ਼ੋਅ ਨੂੰ ਦੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਸੀ। ਇੱਥੇ ਭਗਦੜ ਮੱਚਣ ਦੇ ਨਾਲ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਡਾਕਟਰਾਂ ਨੇ ਦੱਸਿਆ ਹੈ ਕਿ ਘੱਟੋ ਘੱਟ ਇੱਕ ਨੂੰ ਹੀਟ ਸਟ੍ਰੋਕ ਹੋਇਆ ਸੀ। ਉੱਥੇ ਹੀ ਦੋ ਸੌ ਤੀਹ ਲੋਕਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮਰੀਨਾ ਬੀਚ ਤੇ ਇਕੱਠੀ ਹੋਈ ਭੀੜ ਨੂੰ ਪ੍ਰੋਗਰਾਮ ਤੋਂ ਬਾਅਦ ਵਾਪਸ ਜਾਣ 'ਚ ਕਾਫੀ ਮੁਸ਼ੱਕਤ ਕਰਨੀ ਪਈ ਹੈ। ਏਅਰ ਸ਼ੋਅ ਦੇਖਣ ਦੇ ਲਈ ਸਵੇਰੇ ਗਿਆਰਾਂ ਵਜੇ ਤੋਂ ਹੀ ਲੋਕ ਮਰੀਨਾ ਬੀਚ ਤੇ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ। ਕਈ ਲੋਕ ਤੇਜ਼ ਧੁੱਪ ਤੋਂ ਬਚਣ ਦੇ ਲਈ ਛਤਰੀ ਦਾ ਸਹਾਰਾ ਲੈਂਦੇ ਹੋਏ ਦਿਖਾਈ ਦਿੱਤੇ। Limca book of world record ਦੇ ਵਿੱਚ ਨਾਮ ਦਰਜ ਕਰਾਉਣ ਦੇ ਮੁੱਖ ਉਦੇਸ਼ ਦੇ ਨਾਲ ਇਸ ਏਅਰ ਸ਼ੋਅ ਦੇ ਵਿੱਚ ਕਰੀਬ ਸੋਲਾਂ ਲੱਖ ਲੋਕ ਸ਼ਾਮਲ ਹੋਏ ਸੀ।